ਸਤਿ ਸ਼੍ਰੀ ਅਕਾਲ ਜੀ, punjabiya da tadka YouTube channel ਵਿੱਚ ਸ਼ੈਫ ਵਿਸ਼ਨੂੰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਬੜੀ ਹੀ ਹੈਲਥੀ ਰੈਸਪੀ ਲੈ ਕੇ ਆਇਆ, ਉਹ ਹੈ ਜੀ ਗਾਜਰਾਂ ਮਟਰ ਦੀ ਰੈਸਪੀ। ਇਹਦੇ ਵਿੱਚ ਆਪਾਂ ਇੱਕ ਸਪੈਸ਼ਲ ਇਨਗਰੀਡੀਐਂਟ ਪਾਵਾਂਗੇ ਜਿਸ ਨਾਲ ਸਬਜ਼ੀ ਦਾ ਸਵਾਦ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਤੇ ਉਸ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਦੇਖਣਾ ਇਸ ਰੈਸਪੀ ਨੂੰ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਉਹ ਸਪੈਸ਼ਲ ਇਨਗਰੀਡੀਐਂਟ ਕੀ ਹੈ ਜਿਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਉਹ ਬਹੁਤ ਜ਼ਿਆਦਾ ਇਨਹਾਂਸ ਹੋ ਗਿਆ ਹੈ। ਤੇ ਇੱਕ ਹੋਰ ਰਿਕੁਐਸਟ ਕਰਨੀ, ਜੇਕਰ ਹਾਲੇ ਤੱਕ ਤੁਸੀਂ ਮੇਰੇ YouTube channel ਪੰਜਾਬੀਆਂ ਦੇ ਤੜਕੇ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆਓ ਹੁਣ ਇਸ ਰੈਸਪੀ ਦੀ ਸ਼ੁਰੂਆਤ ਕਰਦੇ ਹਾਂ। ਗਾਜਰ ਮਟਰ ਬਣਾਉਣ ਵਾਸਤੇ ਦੋਸਤੋ ਇੱਥੇ ਮੈਂ ਅੱਧਾ ਕਿਲੋ ਗਾਜਰ ਹੈ ਜਿਸ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਬਾਅਦ ਦੇ ਵਿੱਚ ਫਿਰ ਕੱਟ ਲਿਆ ਸੀਗਾ। ਤੇ ਇੱਥੇ ਮੈਂ ਤਿੰਨ ਸੌ ਗ੍ਰਾਮ ਦੇ ਕਰੀਬ ਮਟਰ ਲਏ ਨੇ। ਤੁਸੀਂ ਇਸ ਦੀ ਰੇਸ਼ੋ ਵਧਾ ਘਟਾ ਵੀ ਸਕਦੇ ਹੋ। ਤੇ ਇਸ ਤੋਂ ਇਲਾਵਾ ਮੈਂ ਇਸ ਦੇ ਵਿੱਚ ਇਸ ਤੋਂ ਇਲਾਵਾ ਸਬਜ਼ੀ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਲਏ ਨੇ, ਜਿਨ੍ਹਾਂ ਨੂੰ ਮੈਂ ਐਸੇ ਸਲਾਈਸਿਸ ਦੇ ਵਿੱਚ ਲੰਮਾ ਲੰਮਾ ਕੱਟ ਲਿਆ। ਤੇ ਚਾਰ ਮੈਂ ਹਰੀਆਂ ਮਿਰਚਾਂ ਲਈਆਂ ਨੇ ਤੇ ਦੋ ਹੀ ਥੋੜ੍ਹੇ ਕੁ ਵੱਡੇ ਸਾਈਜ਼ ਦੇ ਵਿੱਚ ਟਮਾਟਰ ਸੀ, ਇਹਨਾਂ ਨੂੰ ਵੀ ਮੈਂ ਇਸੇ ਤਰ੍ਹਾਂ ਕੱਟ ਲਿਆ। ਤੇ ਇੱਕ ਇੰਚ ਦੇ ਕਰੀਬ ਅਦਰਕ, ਇਹਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ। ਤੇ ਅੱਠ ਤੋਂ ਦਸ ਤੁਰੀਆਂ ਜਿਹੜੀਆਂ ਸੀ ਲਸਣ ਦੀਆਂ, ਉਹਨਾਂ ਨੂੰ ਵੀ ਮੈਂ ਬਰੀਕ ਬਰੀਕ ਕੱਟ ਲਿਆ। ਤੇ ਆਓ ਆਪਾਂ ਹੁਣ ਸਬਜ਼ੀ ਦੀ ਸ਼ੁਰੂਆਤ ਕਰਦੇ ਹਾਂ। ਗੈਸ 'ਤੇ ਮੈਂ ਕੜਾਈ ਰੱਖ ਦਿੱਤੀ ਹੈ ਤੇ ਇਹਦੇ ਵਿੱਚ ਹੁਣ ਮੈਂ ਇੱਕ ਚਮਚ ਦੇ ਕਰੀਬ, ਇੱਕ ਕੜਛੀ ਦੇ ਕਰੀਬ, ਛੋਟੀ ਕੜਛੀ ਹੈ, ਸਰ੍ਹੋਂ ਦਾ ਤੇਲ ਪਾ ਦਿੱਤਾ ਹੈ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਇੱਥੇ ਮੈਂ ਵਨ ਫੋਰ ਚਮਚ ਹਿੰਗ ਤੇ ਇੱਕ ਚਮਚ ਮੈਂ ਛੋਟਾ ਚਮਚ ਹੈ ਇਹ ਜੀਰੇ ਦਾ ਪਾਉਣਾ। ਚੰਗੀ ਤਰ੍ਹਾਂ ਜੀਰੇ ਨੂੰ ਭੁੰਨਣ ਦਿਓ। ਤੇ ਲਸਣ ਤੇ ਅਦਰਕ ਜਿਹੜਾ ਮੈਂ ਬਰੀਕ ਚੋਪ ਕਰਕੇ ਰੱਖਿਆ, ਇਹ ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਦੇਖ ਰਹੇ ਹੋ ਕਿ ਲਸਣ ਦੇ ਕਲਰ ਚੇਂਜ ਹੋ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਹਾਂ। ਜੇਕਰ ਮਸਾਲਾ ਤੁਹਾਡਾ ਚੰਗੀ ਤਰ੍ਹਾਂ ਭੁੰਨੀ ਜਾਂਦਾ ਨਾ ਜੀ, ਤੇ ਸਬਜ਼ੀ ਦਾ ਸਾਰਾ ਖੇਲ ਹੈ ਜਿਹੜਾ ਉਹ ਮਸਾਲੇ 'ਤੇ ਹੀ ਹੁੰਦਾ। ਗਾਜਰ ਮਟਰ ਹੈ ਜਿਹੜੇ ਉਹ ਬੱਚਿਆਂ ਦੇ ਫੇਵਰਟ ਹੁੰਦੇ ਆ ਤੇ ਦੇਣੇ ਵੀ ਜ਼ਰੂਰ ਚਾਹੀਦੇ ਆ, ਕਿਉਂਕਿ ਗਾਜਰਾਂ ਦੇ ਵਿੱਚ ਹੈ ਜਿਹੜਾ ਵਿਟਾਮਿਨ ਏ ਬਹੁਤ ਜ਼ਿਆਦਾ ਹੁੰਦਾ, ਜੋ ਕਿ ਬੱਚਿਆਂ ਦੀ ਅੱਖਾਂ ਵਾਸਤੇ ਤੇ ਬਜ਼ੁਰਗਾਂ ਦੀ ਅੱਖਾਂ ਵਾਸਤੇ ਤੇ ਆਪਣੇ ਲਈ ਸਾਰਿਆਂ ਲਈ ਬਹੁਤ ਜ਼ਿਆਦਾ ਫਾਇਦਾ ਕਰਦੀਆਂ ਨੇ ਗਾਜਰਾਂ। ਵਿਟਾਮਿਨ ਏ ਹੈ ਜਿਹੜਾ ਉਹ ਬੱਚਿਆਂ ਨੂੰ ਤਾਂ ਜ਼ਰੂਰ ਦੇਣਾ ਚਾਹੀਦਾ। ਪਿਆਜ਼ ਆਪਣਾ ਕਲਰ ਚੇਂਜ ਕਰ ਦਿੱਤਾ ਤੇ ਥੋੜ੍ਹੀ ਕੁ ਗੈਸ ਦੀ ਫਲੇਮ ਨੂੰ ਘੱਟ ਕਰਦੇ ਹੋਏ ਇੱਥੇ ਮੈਂ ਡੇਢ ਚਮਚ ਆ ਜਿਹੜਾ ਇਹ ਪਿੰਕ ਸਾਲਟ ਆ ਦੋਸਤੋ, ਨਮਕ ਦਾ ਪਾ ਦਿੱਤਾ, ਅੱਧਾ ਚਮਚ ਦੇ ਕਰੀਬ ਹਲਦੀ ਪਾਊਡਰ ਤੇ ਥੋੜ੍ਹਾ ਕੁ ਮੈਂ ਲਾਲ ਮਿਰਚ ਦਾ ਪਾਇਆ। ਲਾਲ ਮਿਰਚ ਅਸੀਂ ਬਹੁਤ ਘੱਟ ਖਾਂਦੇ ਹਾਂ। ਤੇ ਅੱਧਾ ਚਮਚ ਇੱਥੇ ਮੈਂ ਜੀਰਾ ਪਾਊਡਰ, ਧਨੀਆ ਪਾਊਡਰ ਹੈ ਜਿਹੜਾ ਮੈਂ ਇਹ ਡੇਢ ਚਮਚ ਪਾਵਾਂਗਾ। ਥੋੜ੍ਹਾ ਕੁ ਆਪਾਂ ਪਿਆਜ਼ਾਂ ਦੇ ਨਾਲ ਹੀ ਸੁੱਕੇ ਮਸਾਲਿਆਂ ਨੂੰ ਭੁੰਨ ਲਾਂਗੇ। ਜ਼ਿਆਦਾ ਨਹੀਂ ਤੁਸੀਂ ਸੇਕਾ ਕਰਨਾ, ਨਹੀਂ ਤਾਂ ਮਸਾਲੇ ਆ ਜਿਹੜੇ ਉਹ ਸੜ ਜਾਣਗੇ। ਤੇ ਸਬਜ਼ੀ ਦੇ ਵਿੱਚ ਕਲਰ ਦੇਣ ਵਾਸਤੇ ਮੈਂ ਇੱਥੇ ਇੱਕ ਚਮਚ ਜਿਹੜਾ ਦੇਗੀ ਮਿਰਚ ਦਾ ਪਾ ਰਿਹਾ, ਕਿਉਂਕਿ ਆਪਾਂ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕਰਦੇ ਹਾਂ ਦੋਸਤੋ, ਲਾਲ ਮਿਰਚ ਦੀ ਘੱਟ ਵਰਤੋਂ ਕਰਿਆ ਕਰੋ। ਤੇ ਇੱਥੇ ਮੈਂ ਨਾਲ ਦੀ ਨਾਲ ਹੀ ਟਮਾਟਰ ਤੇ ਹਰੀਆਂ ਮਿਰਚਾਂ ਜੋ ਆਪਾਂ ਕੱਟ ਕੇ ਰੱਖੀਆਂ ਸੀ ਉਹ ਪਾ ਦਿੰਦੇ ਹਾਂ। ਤੇ ਹੁਣ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਕਿਉਂਕਿ ਨਮਕ ਆਪਾਂ ਪਾ ਚੁੱਕੇ ਹਾਂ ਤੇ ਟਮਾਟਰਾਂ ਨੇ ਨਾਲ ਦੀ ਨਾਲ ਹੀ ਆਪਣਾ ਪਾਣੀ ਰਿਲੀਜ਼ ਕਰ ਦੇਣਾ ਤੇ ਗਲਣਾ ਸ਼ੁਰੂ ਹੋ ਜਾਣਾ। ਇੱਥੇ ਤੁਸੀਂ ਹੁਣ ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਤੇਜ਼ ਕਰ ਸਕਦੇ ਹੋ। ਜੇ ਤੁਹਾਡੇ ਮਸਾਲੇ ਸੜਦੇ ਹੋ ਤਾਂ ਤੁਸੀਂ ਥੋੜ੍ਹਾ ਕੁ ਪਾਣੀ ਵੀ ਪਾ ਸਕਦੇ ਹੋ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਚੰਗੀ ਤਰ੍ਹਾਂ ਇਹ ਭੁੰਨੀ ਗਿਆ। ਹੁਣ ਇਹਦੇ ਵਿੱਚ ਆਪਾਂ ਗਾਜਰ ਤੇ ਮਟਰ ਹੈ ਜਿਹੜੇ ਆਪਣੇ ਉਹ ਮਿਕਸ ਕਰ ਦਿੰਦੇ ਹਾਂ। ਦੋਸਤੋ, ਵੈਸੇ ਗਾਜਰ ਔਰ ਮਟਰ ਦੀ ਜਿਹੜੀ ਪਰਫੈਕਟ ਰੇਸ਼ੋ ਹੁੰਦੀ ਹੈ ਉਹ ਹੁੰਦੀ ਹੈ ਤਿੰਨ ਦੋ ਦੀ। ਜਿਹੜੇ ਰੈਸਟੋਰੈਂਟ ਦੇ ਵਿੱਚ ਬਣਾਏ ਜਾਂਦੇ ਆ ਸੁੱਕੀ ਗਾਜਰ ਮਟਰ ਦੀ ਸਬਜ਼ੀ, ਉਹ ਤਿੰਨ ਦੋ ਦੇ ਹਿਸਾਬ ਨਾਲ ਬਣਾਉਂਦੇ ਆ। ਯਾਨੀ ਕਿ ਚਾਰ ਸੌ ਗ੍ਰਾਮ ਜੇ ਤੁਹਾਡੇ ਮਟਰ ਹੋਣਗੇ ਤਾਂ ਛੇ ਸੌ ਗ੍ਰਾਮ ਗਾਜਰ ਹੋਏਗੀ। ਵੇਟ ਜਿਹੜਾ ਕਰਦੇ ਆ ਉਹ ਗਾਜਰ ਨੂੰ ਛਿੱਲਣ ਤੋਂ ਅੱਗਾ ਪਿੱਛਾ ਕੱਟਣ ਤੋਂ ਬਾਅਦ ਉਹ ਮਟਰਾਂ ਦੇ ਦਾਣਿਆਂ ਦਾ ਇੱਕ ਦੋ ਮਿੰਟ ਆਪਾਂ ਇਕੱਲੇ ਮਟਰਾਂ ਨੂੰ ਚਲਾਉਂਦੇ ਹਾਂ, ਫਿਰ ਆਪਾਂ ਗਾਜਰ ਪਾਉਂਦੇ ਹਾਂ। ਦੋਸਤੋ, ਤੁਹਾਡੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਮੇਰੇ YouTube channel punjabiya da tadka ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਇੱਕ ਸਪੈਸ਼ਲ ਇਨਗਰੀਡੀਐਂਟ ਮੈਂ ਦੱਸਾਂਗਾ ਬਾਅਦ ਦੇ ਵਿੱਚ, ਉਹ ਜੇ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣ ਜਾਂਦੀ ਹੈ ਇਹ। ਇੱਕ ਤੋਂ ਦੋ ਮਿੰਟ ਹੋ ਚੁੱਕੇ ਨੇ ਮਟਰਾਂ ਨੂੰ, ਹੁਣ ਆਪਾਂ ਇੱਥੇ ਗਾਜਰ ਆਪਾਂ ਸਾਰੀ ਪਾ ਦਿੰਦੇ ਹਾਂ ਤੇ ਇਸ ਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਾਂਗੇ ਦੋਸਤੋ।
ਕਿਉਂਕਿ ਗਾਜਰ ਤੇ ਮਟਰ ਜਿਹੜਾ ਆਪਦਾ ਪਾਣੀ ਛੱਡਣਗੇ, ਉਸੇ ਦੀ ਹੀ ਵਰਤੋਂ ਕਰਾਂਗੇ ਆਪਾਂ। ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਤੁਸੀਂ ਸਬਜ਼ੀਆਂ ਦਾ ਕੋਟ ਕਰ ਦਿਓ। ਇੱਕ ਅੱਧੇ ਮਿੰਟ ਵਾਸਤੇ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਚਲਾਓ। ਦੋਸਤੋ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਕਿਹੜੇ ਸ਼ਹਿਰ ਤੋਂ ਮੇਰੀ ਰੈਸਪੀ ਨੂੰ ਦੇਖਦੇ ਹੋ ਤੇ ਤੁਸੀਂ ਨੈਕਸਟ ਰੈਸਪੀ ਕਿਹੜੀ ਦੇਖਣਾ ਚਾਹੁੰਦੇ ਹੋ, ਤਾਂ ਕਿ ਮੈਨੂੰ ਪਤਾ ਲੱਗੇ ਔਰ ਮੈਂ ਤੁਹਾਡੀ ਮੁਤਾਬਕ ਫਰਮਾਇਸ਼ ਤੇ ਉਹੀ ਰੈਸਪੀ ਆਪਦੇ ਚੈਨਲ ਤੇ ਅਪਲੋਡ ਕਰਿਆ ਕਰਾਂ। ਹੁਣ ਆਪਾਂ ਗੈਸ ਦੀ ਫਲੇਮ ਨੂੰ ਸਲੋ ਕਰਕੇ ਤੇ ਇਹਨੂੰ ਪੰਜ ਤੋਂ ਸੱਤ ਮਿੰਟ ਤੱਕ ਸਿਮ ਤੇ ਹੀ ਚੱਲਣ ਦਾਂਗੇ, ਪਰ ਵਿੱਚੋਂ ਵਿੱਚੋਂ ਆਪਾਂ ਇਹਨੂੰ ਹਿਲਾਵਾਂਗੇ ਜ਼ਰੂਰ, ਕਿਉਂਕਿ ਪਾਣੀ ਦੀ ਵਰਤੋਂ ਨਹੀਂ ਕੀਤੀ ਤਾਂ ਇਹਨੂੰ ਢੱਕ ਕੇ ਪਕਾਵਾਂਗੇ ਤਾਂ ਉਸ ਨਾਲ ਇਹ ਪਾਣੀ ਰਿਲੀਜ਼ ਕਰੇਗੀ ਗਾਜਰ ਔਰ ਮਟਰ। ਇਹਨੂੰ ਮੈਂ ਢੱਕ ਦਿੱਤਾ ਤੇ ਗੈਸ ਦੀ ਫਲੇਮ ਨੂੰ ਸਲੋ ਕਰ ਦਿੱਤਾ ਤੇ ਪੰਜ ਤੋਂ ਸੱਤ ਮਿੰਟ ਇਹਨੂੰ ਆਪਾਂ ਚੱਲਣ ਦਾਂਗੇ। ਸਬਜ਼ੀ ਨੂੰ ਸਿਮ ਤੇ ਚੱਲਦੇ ਹੋਏ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਹਿਲਾ ਜ਼ਰੂਰ ਦਿੰਦੇ ਹਾਂ, ਚੈੱਕ ਕਰ ਲੈਂਦੇ ਹਾਂ ਨਾਲੇ ਕਿੰਨੀ ਕੁ ਕਸਰ ਹੈ। ਦੇਖੋ, ਸਬਜ਼ੀ ਨੇ ਆਪਣਾ ਪਾਣੀ ਛੱਡ ਦਿੱਤਾ। ਗਾਜਰਾਂ ਅੱਜ ਕੱਲ੍ਹ ਪਾਣੀ ਬਹੁਤ ਆ ਰਿਹਾ। ਥੋੜ੍ਹਾ ਕੁ ਮਟਰਾਂ ਨੂੰ ਕਸਰ ਹੈ, ਦੋ ਤਿੰਨ ਮਿੰਟ ਆਪਾਂ ਹੋਰ ਚੱਲਣ ਦਾਂਗੇ। ਢੱਕ ਦਿੰਦੇ ਹਾਂ ਤੇ ਸਲੋ ਤੇ ਚੱਲਣ ਦਿੰਦੇ ਹਾਂ। ਸਬਜ਼ੀ ਨੂੰ ਪੱਕਦੇ ਹੋਏ ਦੋ ਤੋਂ ਤਿੰਨ ਮਿੰਟ ਹੋਰ ਹੋ ਚੁੱਕੇ ਨੇ ਤੇ ਹੁਣ ਆਪਾਂ ਚੈੱਕ ਕਰਦੇ ਹਾਂ। ਦੇਖੋ, ਬਹੁਤ ਵਧੀਆ ਸਬਜ਼ੀ ਬਣ ਚੁੱਕੀ ਹੈ। ਤੁਸੀਂ ਥੱਲੇ ਦੇਖਦੇ ਹੋ ਕਿ ਇਹਦੇ ਤਲੇ ਦੇ ਉੱਤੇ ਬਿਲਕੁਲ ਵੀ ਪਾਣੀ ਨਹੀਂ ਹੈ ਤੇ ਤੇਲ ਵੀ ਇਹ ਰਿਲੀਜ਼ ਕਰੀ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਕਿ ਇੱਕ ਸਪੈਸ਼ਲ ਇੰਗਰੀਡੀਐਂਟ ਹੈ, ਉਹ ਆਪਾਂ ਜ਼ਰੂਰ ਪਾਵਾਂਗੇ। ਤੇ ਸਭ ਤੋਂ ਪਹਿਲਾਂ ਤਾਂ ਹੈ ਜੀ, ਇਹ ਹੈ ਅਜਵਾਇਨ। ਅਜਵਾਇਨ ਮੈਂ ਇੱਥੇ, ਕਿਉਂਕਿ ਗਾਜਰ ਤੇ ਮਟਰ ਦਾ ਅਜਵਾਇਨ ਦਾ ਕੰਬੀਨੇਸ਼ਨ ਬਹੁਤ ਵਧੀਆ, ਹੱਥਾਂ ਨਾਲ ਆਪਾਂ ਮਸਲ ਕੇ ਚੰਗੀ ਤਰ੍ਹਾਂ ਪਾਵਾਂਗੇ। ਮਸਲਣਾ ਜ਼ਰੂਰੀ ਹੁੰਦਾ ਅਜਵਾਇਨ ਨੂੰ, ਮਸਲਣ ਨਾਲ ਹੈ ਕਿ ਇਹਦਾ ਫਲੇਵਰ ਨਿਕਲ ਆਉਂਦਾ। ਤੇ ਇਸ ਤੋਂ ਇਲਾਵਾ ਮੈਂ ਇੱਥੇ ਜਿਹੜਾ ਸਪੈਸ਼ਲ ਇੰਗਰੀਡੀਐਂਟ ਹੈ ਉਹ ਹੈ ਜੀ ਆ ਜੈਫਲ। ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਕੁ ਜੈਫਲ, ਇੱਕ ਜੈਫਲ ਦਾ ਦਸਵਾਂ ਹਿੱਸਾ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਇਹਨੂੰ ਬਸ ਇਸੇ ਤਰ੍ਹਾਂ ਥੋੜ੍ਹਾ ਕੁ ਆਪਾਂ ਇੱਕ ਜਾਂ ਦੋ ਤਿੰਨ ਵਾਰੀ ਕਰ ਦਿੰਦੇ ਹਾਂ ਤਾਂ ਇਹ ਜੈਫਲ ਦਾ ਦਸਵਾਂ ਹਿੱਸਾ ਬਣ ਜਾਂਦਾ।
ਇਹਦੇ ਨਾਲ ਕੀ ਹੈ ਕਿ ਟੇਸਟ ਦੇ ਵਿੱਚ ਹੋਰ ਜ਼ਿਆਦਾ ਇਨਹਾਂਸਮੈਂਟ ਹੋ ਜਾਂਦੀ ਹੈ। ਤੁਸੀਂ ਗਾਜਰਾਂ ਮਟਰ ਦੇਖੋ, ਕਿੰਨਾ ਵਧੀਆ ਗਾਜਰਾਂ ਮਟਰ ਦਾ ਲੁੱਕ ਆਇਆ ਤੇ ਖੁਸ਼ਬੂ ਕਿਆ ਕਹਿਣੇ। ਉਹਨਾਂ ਦੇ ਵਿੱਚ ਆਪਾਂ ਜਿਹੜੀ ਗਾਜਰਾਂ ਮਟਰ ਦੀ ਜਾਨ ਹੁੰਦੀ ਹੈ, ਉਹ ਹੁੰਦੀ ਹੈ ਦੋਸਤੋ ਬਹੁਤ ਸਾਰਾ ਧਨੀਆ, ਹਰਾ ਧਨੀਆ ਜਿਹੜਾ ਉਹ ਖੁੱਲ੍ਹੇ ਦਿਲ ਨਾਲ ਇਹਦੇ 'ਚ ਪਾਓ ਤੁਸੀਂ ਤਾਂ ਟੇਸਟ ਇਹਦਾ ਹੋਰ ਵਧੀਆ ਹੋ ਜਾਂਦਾ। ਧਨੀਆ ਹਰਾ ਇਹਦੇ 'ਚ ਕੰਜੂਸੀ ਨਾ ਕਰਨਾ, ਕਿਉਂਕਿ ਧਨੀਏ ਧਨੀਏ ਨਾਲ ਜਿਹੜਾ ਹਰਾ ਧਨੀਏ ਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਗਾਜਰ ਮਟਰ ਦੀ ਸਬਜ਼ੀ ਬਣ ਕੇ ਤੁਸੀਂ ਦੇਖ ਪਾ ਰਹੇ ਹੋ ਬਿਲਕੁਲ ਤਿਆਰ ਹੋ ਚੁੱਕੀ ਹੈ। ਬਹੁਤ ਹੀ ਜ਼ਿਆਦਾ ਹੈਲਥੀ ਸਬਜ਼ੀ ਤੇ ਬੱਚਿਆਂ ਦੀ ਫੇਵਰੇਟ ਸਬਜ਼ੀ ਹੁੰਦੀ ਹੈ। ਸਰਦੀਆਂ ਦੇ ਵਿੱਚ ਜ਼ਿਆਦਾ ਗਾਜਰਾਂ ਦੀ ਵਰਤੋਂ ਕਰੋ ਤੇ ਆਪਦੇ ਸਰੀਰ ਨੂੰ ਹੈ ਜਿਹੜਾ ਸੁਡੌਲ ਬਣਾਓ। ਤੇ ਇਸੇ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਹਾਡਾ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel ਹੈ ਜਿਹੜਾ punjabiya da tadka, ਉਹਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ। ਸਤਿ ਸ੍ਰੀ ਅਕਾਲ ਜੀ।